ਫੇਰ ਕਿਸਾਨਾਂ ਦੇ ਨਾਲ ਹੋ ਗਈ ਜੱਗੋ ਤੇਰ੍ਹਵੀਂ, ਫੜ ਫੜ ਕੇ ਬੱਸਾਂ 'ਚ ਚੜ੍ਹਾ ਲਏ, ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਕਰ ਲਿਆ ਗ੍ਰਿਫਤਾਰ। ਤਾਂ ਕਿਸਾਨ ਇੱਕ ਤਾਂ ਪਹਿਲਾਂ ਹੀ ਸੰਤਾਪ ਹੰਢਾ ਰਹੇ ਨੇ, ਪਹਿਲਾਂ ਹੀ ਜਿਹੜੇ ਕਿਸਾਨਾਂ ਦੇ ਜ਼ਖਮ ਉਹ ਅੱਲੇ ਨੇ, ਜੋ 19 ਮਾਰਚ ਨੂੰ ਪੰਜਾਬ ਦੇ ਵਿੱਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਹੋਇਆ, ਜੋ ਕਿਸਾਨਾਂ ਦੇ ਨਾਲ ਵਿਸ਼ਵਾਸਘਾਤ ਕੀਤਾ। ਪਰ ਦੂਜੇ ਪਾਸੇ ਜੋ ਪੰਜਾਬ ਦੇ ਵਿੱਚ ਹੋਇਆ, ਇਸ ਦੀ ਗੂੰਜ ਜਿਹੜੀ ਆ ਪੂਰੇ ਦੇਸ਼ ਦੇ ਵਿੱਚ ਪਹੁੰਚ ਚੁੱਕੀ ਸੀ, ਜਿਸ ਦੇ ਚੱਲਦਿਆਂ ਤਾਮਿਲਨਾਡੂ ਦੇ ਵਿੱਚ ਵੀ ਕਿਸਾਨ ਜਿਹੜੀ ਰੇਲਾਂ ਰੋਕ ਕੇ ਪ੍ਰਦਰਸ਼ਨ ਕਰ ਰਹੇ ਸੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਸੀ। ਤਾਂ ਪੁਲਿਸ ਦੇ ਵੱਲੋਂ ਦੇਖਿਆ ਗਿਆ, ਤਾਮਿਲਨਾਡੂ ਦੀ ਪੁਲਿਸ ਨੇ ਪਹਿਲੇ ਦਿਨ ਮੋਰਚਾ ਜਿਹੜਾ ਉਹਨਾਂ ਦਾ ਚੱਲਿਆ, ਰੇਲਾਂ ਰੋਕੀਆਂ, ਦੂਜੇ ਦਿਨ ਜਿਹੜਾ ਮੁਕੰਮਲ ਤੌਰ ਦੇ ਉੱਤੇ ਰੇਲਾਂ ਬੰਦ ਕਰ ਦਿੱਤੀਆਂ। ਪਰ ਦੂਜੇ ਦਿਨ ਪੁਲਿਸ ਦੇ ਵੱਲੋਂ ਫਿਰ ਉਹੀ ਕੰਮ ਕਰ ਦਿੱਤਾ ਜੋ ਪੰਜਾਬ ਦੀ ਪੁਲਿਸ ਨੇ ਕੀਤਾ। ਫੜ ਫੜ ਕੇ ਕਿਸਾਨਾਂ ਨੂੰ ਗੱਡੀਆਂ ਦੇ ਵਿੱਚ, ਬੱਸਾਂ ਦੇ ਵਿੱਚ ਧੂ ਧੂ ਕੇ ਲੈ ਗਏ, ਅਰੈਸਟ ਕਰ ਲਿਆ। ਦੂਜੇ ਪਾਸੇ ਕਿਸਾਨ ਫਿਰ ਗੁੱਸੇ ਦੇ ਵਿੱਚ ਆ ਕੇ ਰੇਲਵੇ ਸਟੇਸ਼ਨਾਂ ਦੇ ਉੱਤੇ ਪਹੁੰਚ ਗਏ, ਕਿਸਾਨਾਂ ਨੇ ਭੜਥੂ ਪਾ ਦਿੱਤਾ। ਤਾਂ ਪੰਜਾਬ ਦੀ ਤਰਜ਼ ਦੇ ਉੱਤੇ ਤਾਮਿਲਨਾਡੂ ਦੇ ਵਿੱਚ ਵੀ ਇਹੀ ਕੁਝ ਹੋਇਆ। ਪਹਿਲਾਂ ਪੰਜਾਬ ਦੇ ਵਿੱਚ 19 ਮਾਰਚ ਨੂੰ, ਅੱਜ 23 ਮਾਰਚ, 23 ਮਾਰਚ ਖਾਸ ਦਿਨ ਆ, ਜੋ ਇੱਕ ਪਾਸੇ ਪੂਰੇ ਦੇਸ਼ ਦੇ ਵਿੱਚ ਜਿਹੜਾ ਸ਼ਹੀਦ ਆਜਮ ਸ਼ਹੀਦ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਸੁਖਦੇਵ ਨੂੰ ਜਿਹੜਾ ਯਾਦ ਕੀਤਾ ਜਾ ਰਿਹਾ, ਕਿਉਂਕਿ ਅੱਜ ਦੇ ਦਿਨ ਹੀ ਉਹਨਾਂ ਦੇ ਵੱਲੋਂ ਹੱਸ-ਹੱਸ ਕੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਤਾਂ ਫਾਂਸੀ ਦੇ ਰੱਸੇ ਚੁੰਮ ਲਏ ਸੀ। ਪਰ ਇੱਕ ਪਾਸੇ ਦੇਸ਼ ਨੂੰ ਉਹਨਾਂ ਦੇ ਵੱਲੋਂ ਆਜ਼ਾਦ ਕਰਵਾਇਆ, ਪਰ ਉਹਨਾਂ ਦੀਆਂ ਸ਼ਹੀਦੀਆਂ ਜਿਹੜੀਆਂ ਨੇ ਕਹਿੰਦੇ ਜ਼ਾਇਆ ਨਹੀਂ ਜਾਣ ਦੇਵਾਂਗੇ। ਇੱਕ ਪਾਸੇ ਹਰ ਕੋਈ ਉਹਨਾਂ ਨੂੰ ਨਮਨ ਕਰ ਰਿਹਾ, ਪਰ ਦੂਜੇ ਪਾਸੇ ਕਿਸਾਨਾਂ ਦੇ ਨਾਲ ਇਸ ਆਜ਼ਾਦ ਮੁਲਕ ਦੇ ਵਿੱਚ ਗੁਲਾਮਾਂ ਵਾਲਾ ਵਤੀਰਾ ਕੀਤਾ ਜਾ ਰਿਹਾ। ਹਰ ਕਿਸੇ ਨੂੰ ਹੱਕ ਹੁੰਦਾ, ਹਰ ਕਿਸੇ ਨੂੰ ਅਧਿਕਾਰ ਹੁੰਦਾ, ਉਹ ਐਜੀਟੇਸ਼ਨ ਕਰ ਸਕਦੇ ਨੇ, ਪ੍ਰੋਟੈਸਟ ਕਰ ਸਕਦੇ ਨੇ, ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਪ੍ਰਦਰਸ਼ਨ ਕਰ ਰਹੇ ਸੀ। ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਸੀ, ਪਰ ਇਸ ਪ੍ਰਦਰਸ਼ਨ ਦੇ ਵਿੱਚ ਪ੍ਰਦਰਸ਼ਨਕਾਰੀਆਂ ਨਾਲ ਕਿਸ ਤਰੀਕੇ ਦਾ ਵਤੀਰਾ ਹੋ ਰਿਹਾ, ਤੁਸੀਂ ਸਭ ਜਾਣਦੇ ਹੋ, ਭਲੀ ਭਾਂਤ ਜਾਣਦੇ ਹੋ। ਤਸਵੀਰਾਂ ਵੀ ਖੁਦ ਬਾ ਖੁਦ ਬੋਲਦੀਆਂ ਨੇ, ਕਈ ਵਾਰ ਸ਼ਬਦਾਂ ਦੇ ਨਾਲ ਬੋਲਣ ਦੀ ਜ਼ਰੂਰਤ ਨਹੀਂ ਪੈਂਦੀ, ਤਸਵੀਰਾਂ ਬਹੁਤ ਕੁਝ ਬਿਆਨ ਕਰ ਜਾਂਦੀਆਂ ਨੇ। ਤਾਂ ਇਹੀ ਕੁਝ ਹੋਇਆ ਤਾਮਿਲਨਾਡੂ ਦੇ ਵਿੱਚ ਕਿਸਾਨਾਂ ਦੇ ਨਾਲ। ਤਾਂ ਤਾਮਿਲਨਾਡੂ ਦੇ ਵਿੱਚ ਕਿਸਾਨਾਂ ਦੇ ਨਾਲ ਜੋ ਹੋਇਆ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਤੇ ਪੰਜਾਬ ਦੇ ਵਿੱਚ ਕਿਸਾਨ ਹੁਣ ਕਿਹੋ ਜਿਹੀਆਂ ਰਣਨੀਤੀਆਂ ਉਲੀਕ ਰਹੇ ਨੇ, ਕੀ ਕੁਝ ਕਹਿ ਰਹੇ ਨੇ ਕਿਸਾਨ ਇੱਕ ਵਾਰ। ਅੱਜ ਫੇਰ ਕਿਸਾਨਾਂ ਦੇ ਨਾਲ ਹੋ ਗਈ ਜੱਗੋ ਤੇਰ੍ਹਵੀਂ, ਫੜ ਫੜ ਕੇ ਬੱਸਾਂ 'ਚ ਚੜ੍ਹਾ ਲਏ, ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਕਰ ਲਿਆ ਗ੍ਰਿਫਤਾਰ। ਤਾਂ ਕਿਸਾਨ ਇੱਕ ਤਾਂ ਪਹਿਲਾਂ ਹੀ ਸੰਤਾਪ ਹੰਢਾ ਰਹੇ ਨੇ, ਪਹਿਲਾਂ ਹੀ ਜਿਹੜੇ ਕਿਸਾਨਾਂ ਦੇ ਜ਼ਖਮ ਉਹ ਅੱਲੇ ਨੇ, ਜੋ 19 ਮਾਰਚ ਨੂੰ ਪੰਜਾਬ ਦੇ ਵਿੱਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਹੋਇਆ, ਜੋ ਕਿਸਾਨਾਂ ਦੇ ਨਾਲ ਵਿਸ਼ਵਾਸਘਾਤ ਕੀਤਾ। ਪਰ ਦੂਜੇ ਪਾਸੇ ਜੋ ਪੰਜਾਬ ਦੇ ਵਿੱਚ ਹੋਇਆ, ਇਸ ਦੀ ਗੂੰਜ ਜਿਹੜੀ ਆ ਪੂਰੇ ਦੇਸ਼ ਦੇ ਵਿੱਚ ਪਹੁੰਚ ਚੁੱਕੀ ਸੀ, ਜਿਸ ਦੇ ਚੱਲਦਿਆਂ ਤਾਮਿਲਨਾਡੂ ਦੇ ਵਿੱਚ ਵੀ ਕਿਸਾਨ ਜਿਹੜੀ ਰੇਲਾਂ ਰੋਕ ਕੇ ਪ੍ਰਦਰਸ਼ਨ ਕਰ ਰਹੇ ਸੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਸੀ। ਤਾਂ ਪੁਲਿਸ ਦੇ ਵੱਲੋਂ ਦੇਖਿਆ ਗਿਆ, ਤਾਮਿਲਨਾਡੂ ਦੀ ਪੁਲਿਸ ਨੇ ਪਹਿਲੇ ਦਿਨ ਮੋਰਚਾ ਜਿਹੜਾ ਉਹਨਾਂ ਦਾ ਚੱਲਿਆ, ਰੇਲਾਂ ਰੋਕੀਆਂ, ਦੂਜੇ ਦਿਨ ਜਿਹੜਾ ਮੁਕੰਮਲ ਤੌਰ ਦੇ ਉੱਤੇ ਰੇਲਾਂ ਬੰਦ ਕਰ ਦਿੱਤੀਆਂ, ਪਰ ਦੂਜੇ ਦਿਨ ਪੁਲਿਸ ਦੇ ਵੱਲੋਂ ਫਿਰ ਉਹੀ ਕੰਮ ਕਰ ਦਿੱਤਾ ਜੋ ਪੰਜਾਬ ਦੀ ਪੁਲਿਸ ਨੇ ਕੀਤਾ। ਫੜ ਫੜ ਕੇ ਕਿਸਾਨਾਂ ਨੂੰ ਗੱਡੀਆਂ ਦੇ ਵਿੱਚ, ਬੱਸਾਂ ਦੇ ਵਿੱਚ ਧੂ ਧੂ ਕੇ ਲੈ ਗਏ, ਅਰੈਸਟ ਕਰ ਲਿਆ। ਦੂਜੇ ਪਾਸੇ ਕਿਸਾਨ ਫਿਰ ਗੁੱਸੇ ਦੇ ਵਿੱਚ ਆ ਕੇ ਰੇਲਵੇ ਸਟੇਸ਼ਨਾਂ ਦੇ ਉੱਤੇ ਪਹੁੰਚ ਗਏ, ਕਿਸਾਨਾਂ ਨੇ ਭੜਥੂ ਪਾ ਦਿੱਤਾ। ਤਾਂ ਪੰਜਾਬ ਦੀ ਤਰਜ਼ ਦੇ ਉੱਤੇ ਤਾਮਿਲਨਾਡੂ ਦੇ ਵਿੱਚ ਵੀ ਇਹੀ ਕੁਝ ਹੋਇਆ। ਪਹਿਲਾਂ ਪੰਜਾਬ ਦੇ ਵਿੱਚ 19 ਮਾਰਚ ਨੂੰ, ਅੱਜ 23 ਮਾਰਚ, 23 ਮਾਰਚ ਖਾਸ ਦਿਨ ਆ, ਜੋ ਇੱਕ ਪਾਸੇ ਪੂਰੇ ਦੇਸ਼ ਦੇ ਵਿੱਚ ਜਿਹੜਾ ਸ਼ਹੀਦ ਆਜਮ ਸ਼ਹੀਦ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਸੁਖਦੇਵ ਨੂੰ ਜਿਹੜਾ ਯਾਦ ਕੀਤਾ ਜਾ ਰਿਹਾ, ਕਿਉਂਕਿ ਅੱਜ ਦੇ ਦਿਨ ਹੀ ਉਹਨਾਂ ਦੇ ਵੱਲੋਂ ਹੱਸ-ਹੱਸ ਕੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਤਾਂ ਫਾਂਸੀ ਦੇ ਰੱਸੇ ਚੁੰਮ ਲਏ ਸੀ, ਪਰ ਇੱਕ ਪਾਸੇ ਦੇਸ਼ ਨੂੰ ਉਹਨਾਂ ਦੇ ਵੱਲੋਂ ਆਜ਼ਾਦ ਕਰਵਾਇਆ, ਪਰ ਉਹਨਾਂ ਦੀਆਂ ਸ਼ਹੀਦੀਆਂ ਜਿਹੜੀਆਂ ਨੇ ਕਹਿੰਦੇ ਜ਼ਾਇਆ ਨਹੀਂ ਜਾਣ ਦੇਵਾਂਗੇ। ਇੱਕ ਪਾਸੇ ਹਰ ਕੋਈ ਉਹਨਾਂ ਨੂੰ ਨਮਨ ਕਰ ਰਿਹਾ, ਪਰ ਦੂਜੇ ਪਾਸੇ ਕਿਸਾਨਾਂ ਦੇ ਨਾਲ ਇਸ ਆਜ਼ਾਦ ਮੁਲਕ ਦੇ ਵਿੱਚ ਗੁਲਾਮਾਂ ਵਾਲਾ ਵਤੀਰਾ ਕੀਤਾ ਜਾ ਰਿਹਾ। ਹਰ ਕਿਸੇ ਨੂੰ ਹੱਕ ਹੁੰਦਾ, ਹਰ ਕਿਸੇ ਨੂੰ ਅਧਿਕਾਰ ਹੁੰਦਾ, ਉਹ ਐਜੀਟੇਸ਼ਨ ਕਰ ਸਕਦੇ ਨੇ, ਪ੍ਰੋਟੈਸਟ ਕਰ ਸਕਦੇ ਨੇ, ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਪ੍ਰਦਰਸ਼ਨ ਕਰ ਰਹੇ ਸੀ। ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਸੀ, ਪਰ ਇਸ ਪ੍ਰਦਰਸ਼ਨ ਦੇ ਵਿੱਚ ਪ੍ਰਦਰਸ਼ਨਕਾਰੀਆਂ ਨਾਲ ਕਿਸ ਤਰੀਕੇ ਦਾ ਵਤੀਰਾ ਹੋ ਰਿਹਾ, ਤੁਸੀਂ ਸਭ ਜਾਣਦੇ ਹੋ, ਭਲੀ ਭਾਂਤ ਜਾਣਦੇ ਹੋ। ਤਸਵੀਰਾਂ ਵੀ ਖੁਦ ਬਾ ਖੁਦ ਬੋਲਦੀਆਂ ਨੇ, ਕਈ ਵਾਰ ਸ਼ਬਦਾਂ ਦੇ ਨਾਲ ਬੋਲਣ ਦੀ ਜ਼ਰੂਰਤ ਨਹੀਂ ਪੈਂਦੀ, ਤਸਵੀਰਾਂ ਬਹੁਤ ਕੁਝ ਬਿਆਨ ਕਰ ਜਾਂਦੀਆਂ ਨੇ। ਤਾਂ ਇਹੀ ਕੁਝ ਹੋਇਆ ਤਾਮਿਲਨਾਡੂ ਦੇ ਵਿੱਚ ਕਿਸਾਨਾਂ ਦੇ ਨਾਲ। ਤਾਂ ਤਾਮਿਲਨਾਡੂ ਦੇ ਵਿੱਚ ਕਿਸਾਨਾਂ ਦੇ ਨਾਲ ਜੋ ਹੋਇਆ, ਤੁਸੀਂ ਤਸਵੀਰਾਂ ਦੇਖ ਰਹੇ ਹੋ, ਤੇ ਪੰਜਾਬ ਦੇ ਵਿੱਚ ਕਿਸਾਨ ਹੁਣ ਕਿਹੋ ਜਿਹੀਆਂ ਰਣਨੀਤੀਆਂ